Gurbani Katha Chamatkar channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਅੱਜ ਆਪਾਂ ਜਿਹੜੀਆਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ, ਨਵੇਂ ਸਾਲ ਦੇ ਪਹਿਲੇ ਮਹੀਨੇ ਇਹ ਦੋ ਕੰਮ ਕਰ ਲਵੋ, ਸਾਰਾ ਸਾਲ ਰਾਸ਼ਨ ਧਨ ਨਹੀਂ ਮੁੱਕੇਗਾ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬੜੀ ਵੱਡੀ ਕਿਰਪਾ ਗੁਰੂ ਦੀ ਸਾਡੇ ਉੱਪਰ ਹੈ, ਬੜੀ ਵੱਡੀ ਰਹਿਮਤ ਜਿਹੜੀ ਹੈ ਸਤਿਗੁਰ ਸੱਚੇ ਪਾਤਸ਼ਾਹ ਦੀ ਸਾਡੇ ਉੱਪਰ ਹੈ। ਔਰ ਸਾਧ ਸੰਗਤ, ਮੈਂ ਇੱਕ ਬੇਨਤੀ ਆਪ ਜੀ ਨਾਲ ਜ਼ਰੂਰ ਸਾਂਝੀ ਕਰ ਦੇਵਾਂ ਕਿ ਪਿਆਰਿਓ, ਗੁਰੂ ਦਾ ਨਾਮ, ਉਹਦੀ ਕਿਰਪਾ, ਉਹਦੀ ਬਖਸ਼ਿਸ਼ ਇੰਨੀ ਵੱਡੀ ਹੈ ਸਾਧ ਸੰਗਤ, ਜਿਹੜਾ ਸਤਿਗੁਰੂ ਦੇ ਨਾਮ ਨੂੰ ਧਿਆ ਲਏ ਉਹਦੇ ਕੋਲ ਬਰਕਤਾਂ ਆ ਜਾਂਦੀਆਂ ਨੇ। ਇੱਕ ਦ੍ਰਿਸ਼ਟਾਂਤ ਨੂੰ ਸਮਝਿਓ, ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਗੁਰੂ ਦੀ ਬਾਣੀ ਦੇ ਵਿੱਚ ਕਿੰਨੀ ਵੱਡੀ ਤਾਕਤ ਹੈ। ਘੜੀਐ ਸ਼ਬਦ ਸੱਚੀ ਟਕਸਾਲ। ਆਪਾਂ ਇਹ ਵੀ ਪੜ੍ਹਦੇ ਹਾਂ, ਸੱਚ ਖੰਡ ਵਸੈ ਨਿਰੰਕਾਰ। ਉਹ ਸੱਚ ਖੰਡ ਨੂੰ ਮੰਨਣਾ ਹੈ। ਜਿਸ ਦਿਨ ਉਹ ਸੱਚਖੰਡ ਨੂੰ ਮੰਨ ਲਿਆ ਤੇ ਉਹ ਕਿਵੇਂ ਮਿਲੇਗਾ, ਕਿਵੇਂ ਜਾਣਿਆ ਜਾਏਗਾ? ਜੋ ਪ੍ਰਭ ਕੋ ਮਿਲ ਬੋਚ ਹੈ, ਖੋਜ ਸ਼ਬਦ ਮੈਂ ਲੇਹ। ਹੁਣ ਸਭ ਤੋਂ ਵੱਡੀ ਗੱਲ ਵੀ ਸ਼ਬਦ ਦੇ ਵਿੱਚੋਂ ਖੋਜਣਾ ਪੈਣਾ। ਤੇ ਸਾਧ ਸੰਗਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੀਏ ਤੇ ਸਤਿਗੁਰ ਸੱਚੇ ਪਾਤਸ਼ਾਹ ਹਰ ਇੱਕ ਮੁਰਾਦ, ਹਰ ਇੱਕ ਮਨੋਕਾਮਨਾ ਜਿਹੜੀ ਆ ਪੂਰੀ ਕਰ ਦਿੰਦੇ ਨੇ, ਜਦੋਂ ਆਪਾਂ ਉਹਦੇ ਦੱਸੇ ਹੋਏ ਨਕਸ਼ੇ ਕਦਮਾਂ ਤੇ ਚੱਲਦੇ ਹਾਂ, ਆਪਾਂ ਉਹਦੀ ਪਾਵਨ ਕਿਰਪਾ ਨੂੰ ਸਮਝਦੇ ਹਾਂ, ਉਹਦੀ ਗੱਲਬਾਤ ਨੂੰ ਸਮਝਦੇ ਹਾਂ। ਸਤਿਗੁਰੂ ਦੀ ਪਾਵਨ ਬਾਣੀ ਦਾ ਜਦੋਂ ਆਪਾਂ ਓਟ ਆਸਰਾ ਲਵਾਂਗੇ, ਫਿਰ ਸਾਰੀ ਗੱਲ ਜਿਹੜੀ ਹੈ ਸਮਝ ਆ ਜਾਂਦੀ ਹੈ। ਹੁਣ ਇੱਥੇ ਇੱਕ ਚੀਜ਼ ਨੂੰ ਜ਼ਰਾ ਥੋੜ੍ਹਾ ਜਿਹਾ ਸਮਝਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰਦੇ ਨੇ, ਐਸੀ ਰਹਿਮਤ ਕਰਦੇ ਨੇ ਸਾਧ ਸੰਗਤ ਕਿ ਗੁਰੂ ਤੋਂ ਕੀ ਮੰਗਣਾ ਹੈ। ਦੇਂਦੇ ਥਾਵਹੁ ਦਿੱਤਾ ਚੰਗਾ, ਮਨਮੁਖ ਐਸਾ ਜਾਣੀਐ। ਸਾਡਾ ਸੁਭਾਅ ਕੀ ਹੈ? ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਇਹੋ ਜਿਹਾ ਹੈ ਕਿ ਉਹਨੂੰ ਦੇਣ ਵਾਲੇ ਪਰਮਾਤਮਾ ਨਾਲੋਂ ਉਸਦਾ ਦਿੱਤਾ ਹੋਇਆ ਪਦਾਰਥ ਚੰਗਾ ਲੱਗਦਾ, ਉਹਨੂੰ ਪਰਮਾਤਮਾ ਨਹੀਂ ਚੰਗਾ ਲੱਗਦਾ। ਜਿਸ ਦਿਨ ਪਰਮਾਤਮਾ ਚੰਗਾ ਲੱਗਣ ਲੱਗ ਗਿਆ ਤੇ ਸਾਧ ਸੰਗਤ ਉਦਣ ਜਿਹੜੀ ਹੈ ਇਸ ਮਨ ਦੀ ਫਿਤਰਤ ਬਦਲ ਜਾਵੇਗੀ। ਨਾਲ ਇੱਕ ਬੇਨਤੀ ਕਰਦਾ ਸਾਧ ਸੰਗਤ, ਕਿ ਗੁਰੂ ਤੋਂ ਮੰਗਿਓ, ਗੁਰੂ ਨੇ ਜਿੰਨਾ ਤੁਹਾਡੇ ਕੋਲ ਦਿੱਤਾ ਹੈ ਨਾ, ਉਹਦੇ ਵਿੱਚ ਹੀ ਬਰਕਤਾਂ ਪਾ ਦਿੰਦੀਆਂ ਨੇ। ਦਿੰਦਾ ਦੇ ਲੈਂਦੇ ਥੱਕ ਪਾਹੇ। ਉਹ ਦਿੰਦਾ ਦਾਤਾ ਨਹੀਂ ਥੱਕੇਗਾ, ਅਸੀਂ ਦਾਤਾਂ ਲੈਂਦੇ ਥੱਕ ਜਾਂਗੇ, ਮੰਗਦੇ ਥੱਕ ਜਾਂਗੇ, ਉਹ ਭੰਡਾਰ ਭਰਪੂਰ ਕਰ ਦਿੰਦਾ। ਇਹ ਭੇ ਦਾਤ ਤੇਰੀ ਦਾਤਾਰ, ਹਰ ਇੱਕ ਚੀਜ਼ ਜਿਹੜੀ ਹੈ ਉਹ ਦਾਤਾਰ ਦੀ ਸਾਨੂੰ ਦਿੱਤੀ ਹੋਈ ਹੈ। ਦੁੱਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਉਹਦੇ ਭਾਣੇ ਵਿੱਚ ਰਾਜ਼ੀ ਰਹਿਣਾ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਇਹ ਸਭ ਤੋਂ ਵੱਡੀ ਕਲਾ ਹੈ ਸਾਧ ਸੰਗਤ। ਜਿੱਦਣ ਇਹ ਕਲਾ ਜਿਹੜੀ ਹੈ ਸਾਨੂੰ ਸਮਝ ਆ ਗਈ ਤੇ ਉਦਣ ਫਿਰ ਕਿਰਪਾ ਹੋ ਜਾਣੀ ਹੈ, ਉਦਣ ਸਾਰੀ ਕਹਾਣੀ ਸਾਡੇ ਸਮਝ ਵਿੱਚ ਆ ਜਾਣੀ ਹੈ। ਸਾਧ ਸੰਗਤ, ਰਾਸ਼ਨ ਆਦਿਕ ਆ ਜਿਹੜੀਆਂ ਬਰਕਤਾਂ ਨੇ, ਸਭ ਗੁਰੂ ਦਾ ਨਾਮ ਲੈ ਕੇ ਯੂਜ਼ ਕਰੋ, ਸਤਿਗੁਰੂ ਦਾ ਨਾਮ ਲੈ ਕੇ, ਹੇ ਪਾਤਸ਼ਾਹ ਕਿਰਪਾ ਕਰੋ, ਹੇ ਸਤਿਗੁਰੂ ਕਿਰਪਾ ਕਰੋ, ਹੇ ਸਤਿਗੁਰੂ ਰਹਿਮਤ ਕਰੋ, ਪਾਤਸ਼ਾਹ ਜੀ ਆਪ ਜੀ ਕਿਰਪਾ ਕਰੋ, ਆਪ ਜੀ ਰਹਿਮਤ ਕਰੋ। ਸਤਿਗੁਰੂ ਉਹਨਾਂ ਦੇ ਵਿੱਚ ਹੀ ਬਰਕਤਾਂ ਪਾ ਦੇਣੀਆਂ ਨੇ ਸਾਧ ਸੰਗਤ। ਫਿਰ ਬਰਕਤਾਂ ਕੈਸੀਆਂ, ਆਪਣੇ ਆਪ ਹੀ ਸਾਰਾ ਕੁਝ ਚੱਲੀ ਜਾਣਾ ਤੇ ਸਾਧ ਸੰਗਤ ਉਹ ਚੀਜ਼ਾਂ ਦੀ ਫਿਕਰ ਜਿਹੜੀ ਹੈ ਨਾ ਖਤਮ ਹੋ ਜਾਂਦੀ ਹੈ। ਸਮਝਿਓ ਇਸ ਚੀਜ਼ ਨੂੰ, ਪ੍ਰੈਕਟੀਕਲ ਕਰਿਓ ਕਦੇ। ਵਾਹਿਗੁਰੂ।